ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ ਜੀ। ਅੱਜ ਪਿੰਡ ਪੂਲੀ ਪਹੁੰਚੇ ਸੀ ਜੀ, ਨਥਾਣੇ ਦੇ ਨਾਲ ਆ ਪਿੰਡ, ਤੇ ਬਾਈ ਦੀ ਆ ਵੈੜ ਤੇ ਆਏ ਸੀਗੇ ਜੀ, ਜਿਹੜੀ ਸਾਹਮਣੇ ਤੁਸੀਂ ਦੇਖ ਰਹੇ ਆ। ਇਹਨੂੰ ਹੋ ਗਿਆ ਕਰੀਬ, ਕਿੰਨਾ ਟਾਈਮ ਹੋ ਗਿਆ ਸੂਈ ਨੂੰ ਬਾਈ?
ਇਹਨੂੰ ਹੋ ਗਈ 13 ਮਹੀਨੇ।
ਅੱਛਾ, 13 ਮਹੀਨੇ ਹੋ ਗਏ ਜੀ ਸੂਈ ਨੂੰ, ਤੇ 6-7 ਮਹੀਨਿਆਂ ਤੋਂ ਬਾਈ ਮੱਥਾ ਮਾਰ ਰਹੇ ਆ ਤੇ ਗੱਭਣ ਨਹੀਂ ਹੋ ਰਹੀ। ਪਰ ਜਿੱਥੋਂ ਤੱਕ ਮੈਂ ਇਹਦੇ ਅੱਜ ਦਵਾਈ ਭਰ ਕੇ ਦੇਖੀ ਹੈ, ਚਲੋ ਭਲਾ ਹੀਟ 'ਚ ਨਹੀਂ ਸੀ, ਪਰ ਇਹਨੇ 2-4 ਦਿਨਾਂ 'ਚ ਹੀਟ 'ਚ ਆਉਣ ਵਾਲੀ ਹੈ ਜੀ। ਇਹਦੇ ਗੰਨ ਕ੍ਰਾਸ ਨਹੀਂ ਹੁੰਦੀ, ਰਿੰਗ ਬਣ ਜਾਂਦੇ ਆ, ਤੇ ਤਾਂ ਕਰਕੇ ਇਹ ਵੈੜ ਤਾਰਾਂ ਵੀ ਬਹੁਤ ਘੱਟ ਕਰਦੀ ਹੈ, ਮੰਨ ਲਓ ਨਾ ਮਾਤਰ ਹੀ ਕਰਦੀ ਹੈ, ਕਰਦੀ ਨਹੀਂ ਇਹਨਾਂ ਦੇ ਹਿਸਾਬ ਨਾਲ। ਤੇ ਉਹ ਇਹਦੇ ਓਵਰੀ ਤੇ ਸਿਸਟ ਬਣਿਆ ਜੀ, ਤੇ ਜਿਹੜਾ ਉਹ ਕੰਮ ਹੈ ਵੀ ਇਹਦੇ ਗੰਨ ਨਹੀਂ ਕ੍ਰਾਸ ਹੁੰਦੀ। ਇਹੋ ਜਿਹਾ ਪਸ਼ੂ ਜਾਂ ਤਾਂ ਨੈਚੁਰਲ ਕ੍ਰੋਸਿੰਗ 'ਚ ਰਹੂਗਾ ਜੀ, ਜਾਂ ਫੁੱਲ ਹੀਟ 'ਚ ਐਪੀਡੋਸਨ ਇੰਜੈਕਸ਼ਨ 15 ml ਪਹਿਲਾਂ ਲਾ ਕੇ, ਤੇ ਜ਼ਿਆਦਾ ਚਾਂਸ ਹੁੰਦੇ ਆ ਵੀ ਪਸ਼ੂ ਦੇ ਗੰਨ ਕ੍ਰਾਸ ਹੋ ਜਾਂਦੀ ਹੈ। ਪਰ ਇਹਦੇ ਫੁੱਲ ਹੀਟ 'ਚ ਗੰਨ ਪਾਸ ਹੋ ਜੂਗੀ, ਐਡੀ ਗੱਲ ਨਹੀਂ ਜੀ। ਇਹਦੀ ਬੱਚੇਦਾਨੀ ਥੋੜ੍ਹੀ ਜਿਹੀ ਚਿਪਕੀ ਵੀ ਆ ਵਿਚਾਲਿਓਂ, ਤੇ ਤਾਂ ਕਰਕੇ ਸ਼ਾਇਦ ਇਹ ਤਾਰਾਂ ਵੀ ਬਾਹਰ ਘੱਟ ਦਿਖਾਉਂਦੀ ਹੈ। ਤੇ ਇੱਕ ਇਹਦੀ ਸੂ ਉੱਚੀ ਹੈ ਜੀ, ਜਿਹੜੇ ਪਸ਼ੂ ਦੀ ਸੂ ਉੱਚੀ ਹੈ ਜ਼ਿਆਦਾਤਰ ਉਹ ਕਈ ਵਾਰੀ ਬੈਠਾ ਪਸ਼ੂ ਮਾੜੀਆਂ ਮੋੜ ਤਾਰਾਂ ਸਿੱਟੂਗਾ ਤੇ ਤਾਰ ਟੁੱਟ ਕੇ ਡਿੱਗ ਪਊਗੀ, ਲੰਮੀ ਤਾਰ ਨਹੀਂ ਲੌਂਕਦੀ ਹੁੰਦੀ ਇਹੋ ਜਿਹੇ ਪਸ਼ੂਆਂ ਦੇ। ਤੇ ਇਹ ਖਾਸ ਮੰਨ ਕੇ ਚੱਲੋ ਇਹ ਚੀਜ਼ ਦਾ ਧਿਆਨ ਰੱਖਿਆ ਕਰੋ ਜੀ ਵੀ ਜਿਹੜਾ ਪਸ਼ੂ ਤਾਰਾਂ ਨਹੀਂ ਕਰ ਰਿਹਾ ਉਹਨੇ ਗੱਭਣ ਨਹੀਂ ਹੋਣਾਗਾ, ਕਨਫਰਮ ਹੈ ਇਹ। ਤੇ ਉਹਦੇ ਕੋਈ ਨਾ ਕੋਈ ਪ੍ਰੋਬਲਮ ਜ਼ਰੂਰ ਹੈਗੀ ਆ, ਜ਼ਿਆਦਾਤਰ ਚਾਂਸ ਸਿਸਟ ਦੇ ਹੀ ਹੁੰਦੇ ਆ ਜੀ। ਇਹਦੇ ਆਪਾਂ ਸੈਂਕਰੋ ਕਰਾਂਗੇ, 2-3 ਵਾਰੀ ਸੈਂਕਰੋ ਇਹਦੀ ਹੋਈ ਵੀ ਆ, ਪਰ ਵੈਟਮੇਟ ਨਾਲ ਹੋਈ ਆ ਜੀ। ਸਿਸਟ ਆ ਜਿਹੜਾ ਉਹ ਲਿਊਟਾਲਾਈਜ਼ ਬਿਨਾਂ ਨਹੀਂ ਟੁੱਟਦਾ ਗਾ। ਇਹਦੇ ਆਪਾਂ ਮੰਨ ਲਓ ਪਹਿਲਾਂ ਟੋਨੋਫਾਸਫਿਨ ਵਾਈਟਮ ਐਚ ਦੇ ਟੀਕੇ ਲਵਾ ਕੇ, ਬਾਇਓਟੀਐਮੇਟ ਪਾਊਡਰ ਪਵਾ ਕੇ ਇਹਨੂੰ ਜੀ, ਤੇ ਉਸ ਤੋਂ ਬਾਅਦ ਇਹਦੇ ਸੈਂਕਰੋ ਜਿਹੜੀ ਕਰਾਂਗੇ ਉਹ 'ਚ ਲਿਊਟਾਲਾਈਜ਼ ਇੰਜੈਕਸ਼ਨ ਲਾਵਾਂਗੇ। ਤੇ ਕਿੰਨੇ ਵਾਰੀ ਟੀਕਾ ਭਰਾ ਲਿਆ ਬਾਈ?
ਟੀਕੇ ਤਾਂ ਬਈ ਇਹਦੇ 8-9 ਵਾਰ ਟੀਕੇ ਭਰਾ।
ਠੀਕ ਆ, 8-9 ਵਾਰੀ ਭਰਾ ਲਿਆ। ਫੁੱਲ ਹੀਟ 'ਚ ਜਦੋਂ ਭਰਾਉਣੇ ਆ, ਕਿਸੇ ਡਾਕਟਰ ਨੇ ਦੱਸਿਆ ਤਾਂ ਨਹੀਂ ਵੀ ਇਹਦੇ ਗੰਨ ਨਹੀਂ ਪਾਸ ਹੁੰਦੀ?
ਨਹੀਂ, ਇਹ ਤਾਂ
ਹੋ ਸਕਦਾ ਮੈਂ ਇੱਥੇ ਗਲਤ ਹੋਵਾਂ ਵੀ ਬਿਨਾਂ ਹੀਟ ਤੋਂ ਨਾ ਹੁੰਦੀ ਹੋਵੇ।
ਹਾਂ, ਪਰ ਨਹੀਂ, ਸਾਨੂੰ ਨਹੀਂ ਦੱਸਿਆ ਕਿਸੇ ਨੇ।
ਅੱਛਾ।
ਹੀਟ ਦੇ ਵਿੱਚ ਵੀ ਭਰਾਏ ਆ ਟੀਕੇ।
ਹਾਂਜੀ।
ਪਰ ਨਹੀਂ ਕਿਸੇ ਨੇ।
ਤੇ ਦਵਾਈ ਦਵਾਈ ਭਰਾਈ ਕਦੇ?
ਦਵਾਈ ਵੀ ਭਰੀ ਹੈ, ਟੀਕੇ ਵੀ ਲਾਏ ਹੈਗੇ ਡਾਕਟਰਾਂ ਨੇ।
ਅੱਛਾ, ਟੀਕੇ ਵੀ ਲਾਏ। ਸੈਂਕਰੋ ਵੀ ਤੁਸੀਂ ਕਹਿੰਦੇ 2-3 ਵਾਰੀ ਹੋ ਗਈ ਹੈ?
ਤਿੰਨ ਵਾਰੀ ਸੈਂਕਰੋ ਹੋਈ ਹੈ।
ਤਿੰਨ ਵਾਰੀ ਸੈਂਕਰੋ ਹੋਈ ਹੈ, ਠੀਕ ਹੈ ਜੀ। ਤੇ ਮੰਨ ਲਓ ਗੱਭਣ ਨਹੀਂ ਹੋ ਰਹੀਗੀ।
ਹਾਂ।
ਤੇ ਇਹਦਾ ਤੁਹਾਨੂੰ ਦੱਸਿਆ ਵੀ ਇਹੀ ਕਾਰਨ ਆ ਜੀ ਮੇਨ ਮੇਰੇ ਹਿਸਾਬ ਨਾਲ ਤਾਂ, ਇਹਦੇ ਜਿਹੜੀ ਗੰਨ ਆ ਉਹ ਪਾਸ ਨਹੀਂ ਹੁੰਦੀਗੀ। ਤੇ ਬਾਕੀ ਜਦੋਂ ਇਹਨੂੰ ਹੀਟ 'ਚ ਆਈ ਆ ਉਦੋਂ ਅਸਲ 'ਚ ਸਹੀ ਕਨਫਰਮ ਤਾਂ ਉਦੋਂ ਹੋਊਗੀ, ਪਰ ਜਿਹੜਾ ਸਿਸਟ ਹੈਗਾ ਉਹ ਇਹਦੇ ਬਣਿਆ ਜੀ, ਤੇ ਉਹ ਆਪਾਂ ਇਹਦੀ ਜਿਹੜੀ ਸੈਂਕਰੋ ਹੈ, ਵੈਸੇ ਆਪਾਂ ਸਿਸਟ 'ਚ ਹੀਟ ਤੋਂ 11ਵੇਂ ਦਿਨ ਟੀਕਾ ਲਾ ਕੇ ਵੀ ਲਿਊਟਾਲਾਈਜ਼ 80 ਤੋਂ 85 ਘੰਟਿਆਂ ਦੇ ਵਿੱਚ ਏਆਈ ਕਰ ਸਕਦੇ ਹਾਂ ਜੀ। ਪਰ ਹੁਣ ਸੈਂਕਰੋ ਵਾਲਾ ਸਿਸਟਮ ਥੋੜ੍ਹਾ ਜਿਹਾ ਜ਼ਿਆਦਾ ਕਾਮਯਾਬ ਹੈ, ਤੇ ਸੈਂਕਰੋ ਨਾਲ ਇਹਨਾਂ ਨੂੰ ਪਹਿਲਾਂ ਕਿਹਾ ਵੀ ਟੋਨੋਫਾਸਫਿਨ ਵਾਈਟਮ ਐਚ ਦੇ ਟੀਕੇ ਜ਼ਰੂਰ ਲਾਓ ਜੀ, ਮਿਨਰਲ ਮਿਕਸਚਰ ਤੇ ਲਿਵਰ ਟੌਨਿਕ ਰੈਗੂਲਰ ਰੱਖੋ ਜੀ ਪਸ਼ੂਆਂ ਨੂੰ। ਬਾਈਆਂ ਦੇ ਜਿਹੜੇ ਇਹ ਪਸ਼ੂਆਂ ਦੇ ਗੋਹੇ 'ਚ ਨਾ ਮੰਨ ਲਓ ਜਾਲੇ ਆਉਂਦੇ ਸੀਗੇ, ਬਾਈ ਨੇ ਅੱਗੇ ਮੈਨੂੰ ਮੈਸੇਜ ਵੀ ਕੀਤਾ ਸੀ ਗਰੁੱਪ 'ਚ, ਤੇ ਇਹ ਤੁਹਾਨੂੰ ਪਤਾ ਜੀ ਆਪਾਂ ਖੁਰਾਕ ਉਨੀ ਰੱਖਦੇ ਹਾਂ ਪਸ਼ੂ ਨੂੰ ਵੀ ਦੁੱਧ ਨਾ ਘਟੇ, ਤੇ ਪਸ਼ੂ ਨੂੰ ਪਚਣ 'ਚ ਦਿੱਕਤ ਆਉਂਦੀ ਹੈ ਜੀ ਆਹ ਦਿਨਾਂ 'ਚ। ਦੇਖੋ ਜੇ ਆਪਣੇ ਵਾਲਾ ਕੰਮ ਹੀ ਹੁੰਦਾ ਵੀ ਸਿਆਲ 'ਚ ਖੁਰਾਕ ਪਚ ਜਾਂਦੀ ਹੈ, ਪਰ ਗਰਮੀ 'ਚ ਦਿੱਕਤ ਆਉਂਦੀ ਆਉਂਦੀ ਆ। ਤੇ ਤਾਂ ਕਰਕੇ ਵੀ ਜਦੋਂ ਆਹ ਦਿਨਾਂ 'ਚ ਤੁਸੀਂ ਭਲਾ ਸਿੰਪਲ ਜਿਹਾ ਲਿਵਰ ਟੌਨਿਕ ਜਿਹੜਾ ਸਸਤਾ ਜਿਹਾ ਹੁੰਦਾ, ਭਲਾ 200-300 ਰੁਪਏ ਲੀਟਰ ਵਾਲਾ ਹੋਵੇ, ਉਹ ਰੈਗੂਲਰ ਪਾਓ ਜੀ ਪਸ਼ੂਆਂ ਨੂੰ, ਠੀਕ ਹੈ, ਫੇਰ ਹੀ ਹੱਲ ਹੋਣਾ। ਤੇ ਪ੍ਰੋਟੀਨ ਸੀ ਜ਼ਰੂਰ ਦਿਆ ਕਰੋ, ਤੇ ਜਿਵੇਂ ਤੁਸੀਂ ਰਾਤ ਨੂੰ ਸ਼ੱਕਰ ਭਿਉਂ ਕੇ ਵੀ ਪਾ ਸਕਦੇ ਆ, ਤੇ ਪਰ ਲਿਵਰ ਟੌਨਿਕ ਪਸ਼ੂਆਂ ਨੂੰ ਜ਼ਰੂਰ ਦਿਓ। ਖਾਸ ਬਾਈ ਦਾ ਵਧੀਆ ਸ਼ੈੱਡ should ਪਾਇਆ ਜੀ, ਪੂਰਾ ਸੋਹਣਾ, 4-5 ਪਸ਼ੂ ਰੱਖੇ ਆ। ਨਵਾਂ ਹੀ ਕੰਮ ਕੀਤਾ ਬਾਈ ਕਿ ਪੁਰਾਣਾ ਹੀ ਹੈ ਤੁਹਾਡਾ?
ਨਹੀਂ, ਪੁਰਾਣਾ ਹੀ ਆ। ਉਹ ਆਹ ਸ਼ੈੱਡ ਮਤਲਬ ਕਿ ਜਨਵਰੀ ਫਰਵਰੀ 'ਚ ਹੀ ਬਣਾਇਆ।
ਤੇ ਆਹ ਬਬਲ ਸ਼ੀਟ ਦੀ ਕਿਹਨੇ ਰਾਇ ਦਿੱਤੀ ਜੀ?
ਇਹ ਜਿਹੜਾ ਮਿਸਤਰੀ ਪਾ ਕੇ ਗਿਆ, ਉਹਨੇ ਤਕਰੀਬਨ ਕਈ ਸ਼ੈੱਡ ਬਣਾਏ ਆ, ਉਹਨੇ ਰਾਏ ਦਿੱਤੀ ਹੈ।
ਠੀਕ ਆ, ਕਿੰਨੇ ਕਿੰਨੇ ਬਾਏ ਕਿੰਨੇ ਦਾ ਇਹ?
ਇਹ ਹੈਗਾ ਗਾ ਜੀ 45 ਫੁੱਟ ਲੰਮਾ ਹੈਗਾ ਤੇ 22 ਫੁੱਟ ਚੌੜਾ।
22 ਫੁੱਟ ਚੌੜਾ ਹੈ, ਠੀਕ ਹੈ ਜੀ। ਤੇ ਇੱਕ ਸਭ ਤੋਂ ਵਧੀਆ ਗੱਲ ਮੈਨੂੰ ਇਹ ਲੱਗੀ ਜੀ, ਬਾਈਆਂ ਨੇ ਇੱਧਰ ਨੂੰ ਸ਼ੈੱਡ ਵਧਾਉਣਾ ਸੀਗਾ ਤੇ ਆਹ ਜਿਹੜੀ ਨਿੰਮ ਹੈ ਇਹ ਵਿਚਾਲੇ ਆਉਂਦੀ ਸੀ, ਪਰ ਇਹਨਾਂ ਨੇ ਨਿੰਮ ਨਹੀਂ ਪੱਟੀ ਗਈ, ਸ਼ੈੱਡ ਘਟਾਤਾ। ਇਹਦੇ ਨਾਲ ਇਹਨਾਂ ਦਾ ਫਾਇਦਾ ਹੀ ਹੋਇਆ ਜੀ। ਦੇਖੋ ਤੁਸੀਂ ਇੱਧਰੋਂ ਛਾਂ ਆਉਂਦੀ ਹੈ ਸ਼ੈੱਡ 'ਚ, ਇੱਥੇ ਕੋਈ ਗਰਮੀ ਨਹੀਂ, 1% ਵੀ ਗਰਮੀ ਨਹੀਂ। ਬਾਕੀ ਇਹਦੀ ਲੋਕੇਸ਼ਨ ਵੀ ਸਹੀ ਹੈ, ਠੀਕ ਹੈ, ਚੜ੍ਹਦੀ ਧੁੱਪ ਆਊਗੀ, ਇੱਧਰੋਂ ਧੁੱਪ ਨਹੀਂ ਆਉਣੀ ਕਿਉਂ ਇੱਧਰੋਂ ਉੱਚਾ, ਠੀਕ ਹੈ, ਤੇ ਇੱਧਰੋਂ ਕੂਲਰ ਲੱਗਿਆ, ਠੀਕ ਹੈ, ਦੋਵੇਂ ਪਾਸਿਓਂ ਸਾਰੇ ਪਾਸਿਓਂ ਜਿਵੇਂ ਆਮ ਸ਼ੈੱਡ ਖੇਤਾਂ 'ਚ ਵੱਡਾ ਸ਼ੈੱਡ ਬਣਿਆ ਹੁੰਦਾ ਉਵੇਂ ਸ਼ੈੱਡ ਬਣਿਆ ਹੋਇਆ ਜੀ। ਖਾਸ ਦਰਖਤ ਤੁਸੀਂ ਜ਼ਰੂਰ ਰੱਖਿਆ ਕਰੋ, ਜੇ ਆਪਾਂ ਘਰ 'ਚ ਸ਼ੈੱਡ ਪਾਉਣੇ ਤਾਂ ਦਰਖਤ ਪੱਟਣ ਦੀ ਕੋਸ਼ਿਸ਼ ਨਾ ਕਰਿਆ ਕਰੋ ਵੀ ਸ਼ੈੱਡ ਖੁੱਲ੍ਹਾ ਹੋ ਜੇ, ਉਸ ਹਿਸਾਬ ਨਾਲ ਬਣਾ ਲਿਆ ਕਰੋ ਵੀ ਦਰਖਤ ਸਾਈਡ 'ਤੇ ਆ ਜੇ ਤੇ ਪਸ਼ੂ ਸੌਖੇ ਰਹਿਣ ਜੀ, ਠੀਕ ਹੈ। ਇੱਕ ਉਹ ਵਹਿੜ ਆ ਸਾਹਮਣੇ ਜੀ, ਉਹ ਵੀ ਦੋ ਵਾਰੀ ਰਿਪੀਟ ਕਰ ਚੁੱਕੀ ਆ, ਤੇ ਥੋੜ੍ਹਾ ਜਿਹਾ ਚਾਰ ਦੀ ਸਮੱਸਿਆ ਕਰਕੇ ਵੀ ਹੈਗਾ, ਕਿਉਂ ਜਦੋਂ ਆਪਾਂ ਪਸ਼ੂ ਨੂੰ ਖੁੱਲ੍ਹੇ ਨਹੀਂ ਛੱਡਦੇ, ਚਾਰ ਪਾਈ ਜਾਂਦੇ ਆ ਤੇ ਉਦੋਂ ਦਿੱਕਤ ਆਉਂਦੀ ਹੈ ਜੀ, ਪਸ਼ੂ ਦਾ ਵਜਨ ਵਧੀ ਜਾਂਦਾ ਖੜ੍ਹੇ ਦਾ, ਚਰਬੀ ਚੜ੍ਹੀ ਜਾਂਦੀ ਹੈ ਤੇ ਪਸ਼ੂ ਨੂੰ ਮੰਨ ਲਓ ਆਊਗੀ ਪ੍ਰੋਬਲਮ ਇਹਦੇ 'ਚ, ਠੀਕ ਹੈ। ਤੇ ਬਸ ਆਹ ਚੀਜ਼ ਦਾ ਧਿਆਨ ਰੱਖੋ ਜੀ ਪੂਰਾ, ਜਿਹੜਾ ਮੈਂ ਤੁਹਾਨੂੰ ਦੱਸਿਆ ਵੀ ਜਿਹੜਾ ਪਸ਼ੂ ਤਾਰਾਂ ਨਹੀਂ ਕਰਦਾ ਖੁੱਲ੍ਹ ਕੇ, ਬੋਲੀ ਸਾਰਾ ਦਿਨ ਗਾਂ ਬੋਲਦੀ ਹੈ, ਇਹ ਪੂਰੀ ਵਧੀਆ ਹੀਟ 'ਚ ਆਉਂਦੀ ਹੈ ਉਵੇਂ, ਪਰ ਤਾਰਾਂ ਇਹ ਕਹਿੰਦੇ ਵੀ ਜਮਾਂ ਨਹੀਂ ਕਰਦੀ। ਉਦੋਂ ਦੀਆਂ ਜਮਾਂ ਤਾਰਾਂ ਨਹੀਂ ਕੀਤੀਆਂ ਜੀ ਇਹਨੇ, ਤਾਰਾਂ ਨਹੀਂ ਕੀਤੀਆਂ।
ਨਹੀਂ ਜੀ, ਜਮਾਂ ਨਹੀਂ ਕਰਦਾ।
ਜਿੰਨਾ ਚਿਰ ਤਾਰਾਂ ਨਹੀਂ ਕਰੂਗੀ ਜੀ, ਮੰਨ ਲਓ ਬਾਹਰ ਲਿਕੁਇਡ ਨਹੀਂ ਸਿੱਟੂਗੀ, ਉਨਾ ਚਿਰ ਗੱਭਣ ਨਹੀਂ ਹੋਣਾ ਜੀ। ਕਨਫਰਮ ਉਹੀ ਆ ਵੀ ਇਹਦੇ ਸਿਸਟ ਬਣਿਆ ਕਰਕੇ ਆਂਡਾ ਨਹੀਂ ਤੋੜਦੀ ਗੀ ਗਾਂ, ਤਾਂ ਹੀ ਗੱਭਣ ਨਹੀਂ ਹੁੰਦੀ ਗੀ ਜੀ। ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੇ ਸ਼ੇਅਰ, ਚੈਨਲ ਨੂੰ ਕਰਿਓ ਜੇ ਸਬਸਕ੍ਰਾਈਬ। ਧੰਨਵਾਦ।